ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ ਦਾ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਤੇ ਆਉਣਾ ਹੋਇਆ ਔਰ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਬਹੁਤ ਸਾਰੇ ਪਾਰਟੀ ਵਰਕਰ ਉੱਥੇ ਪਹੁੰਚੇ। ਮੈਂ ਵੀ ਉਹਨਾਂ ਦੀ ਆਓ ਭਗਤ ਕਰਨ ਵਾਸਤੇ ਉੱਥੇ ਪਹੁੰਚਿਆ, ਲੇਕਿਨ ਹੈਰਾਨੀ ਇਸ ਗੱਲ ਦੀ ਹੋਈ ਕਿ ਸਿੱਖਾਂ ਦਾ ਮਹਾਨ ਇਤਿਹਾਸਕ ਸ਼ਹਿਰ, ਜਿੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਸਿੱਖਾਂ ਦੀ ਜਨਮ ਭੂਮੀ ਕਿਹਾ ਜਾ ਸਕਦਾ। ਔਰ ਦੂਸਰੀ ਗੱਲ ਇਹ ਕਿ ਸਿੱਖਾਂ ਦੇ ਪੰਜਾਂ ਤਖਤਾਂ ਦੇ ਵਿੱਚੋਂ ਦੂਜੇ ਮਹਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਹੜੇ ਕਿ ਇਸੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਹਨ। ਇਹਨਾਂ ਸਥਾਨਾਂ ਨੂੰ ਦੇਖ ਕੇ ਜੋ ਆਉਣ ਵਾਲੀਆਂ ਸੰਗਤਾਂ ਦੇ ਵਿੱਚ ਸ਼ਰਧਾ ਹੁੰਦੀ ਹੈ। ਔਰ ਅੱਜ ਰੇਲਵੇ ਸਟੇਸ਼ਨ ਤੇ ਜਦੋਂ ਮੈਂ ਦੇਖਿਆ ਕਿ ਜਿਹੜਾ ਰੇਲਵੇ ਸਟੇਸ਼ਨ ਦਾ ਮੁੱਖ ਦੁਆਰ ਹੈਗਾ, ਜਿੱਥੋਂ ਆਪਾਂ ਰੇਲਵੇ ਸਟੇਸ਼ਨ ਰੇਲ ਫੜਨ ਵਾਸਤੇ ਚੜ੍ਹਦੇ ਹਾਂ ਪੌੜੀਆਂ, ਉੱਥੇ ਅਨੰਦਪੁਰ ਸਾਹਿਬ ਲਿਖਿਆ ਗਿਆ। ਉਹਦੇ ਖੱਬੇ ਪਾਸੇ ਜੇ ਮੈਂ ਗੱਲ ਕਰਾਂ, ਹਿੰਦੀ 'ਚ ਵੀ ਅਨੰਦਪੁਰ ਸਾਹਿਬ ਲਿਖਿਆ, ਸੱਜੇ ਪਾਸੇ ਪੰਜਾਬੀ 'ਚ ਵੀ ਅਨੰਦਪੁਰ ਸਾਹਿਬ ਲਿਖਿਆ। ਔਰ ਹੈਰਾਨੀ ਇਸ ਗੱਲ ਦੀ ਕਿ ਜਿਹੜੇ ਸੜਕ ਤੋਂ ਐਂਟਰੀ ਕਰਦੇ ਆ ਜਿੱਥੇ ਜਾਂ ਐਗਜ਼ਿਟ ਕਰਦੇ ਆ, ਉੱਥੇ ਸ਼੍ਰੀ ਅਨੰਦਪੁਰ ਸਾਹਿਬ ਲਿਖਿਆ। ਸੋ ਇਹ ਮੈਨੂੰ ਇੱਕ ਕਮੀ ਜਿਹੜੀ ਹੈ ਮਹਿਸੂਸ ਹੋਈ ਕਿ ਇਸ ਪਵਿੱਤਰ ਨਗਰੀ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਸ਼ਬਦ ਹੈ ਉਹ ਲਿਖਿਆ ਜਾਣਾ ਚਾਹੀਦਾ ਸੀਗਾ। ਮੈਂ ਨੱਡਾ ਸਾਹਿਬ ਨੂੰ ਮਿਲ ਕੇ ਇਸ ਗੱਲ ਨੂੰ ਉਹਨਾਂ ਦੇ ਵੀ ਧਿਆਨ 'ਚ ਲਿਆਵਾਂਗਾ। ਔਰ ਮੈਂ ਕਹਿਣਾ ਚਾਹੁੰਦਾ, ਸਾਡੇ ਰੇਲਵੇ ਮੰਤਰੀ ਜਿਹੜੇ ਕਿ ਇੱਕ ਆਪ ਸਿੱਖ ਪਰਿਵਾਰ ਚੋਂ ਹਨ, ਰਵਨੀਤ ਸਿੰਘ ਬਿੱਟੂ ਜੀ, ਮੈਂ ਉਹਨਾਂ ਦੇ ਧਿਆਨ 'ਚ ਗੱਲ ਲਿਆਣੀ ਚਾਹੁੰਦਾ ਕਿ ਇਹਦੇ 'ਚ ਅਗਰ ਕਾਗਜ਼ਾਂ 'ਚ ਕੋਈ ਕਮੀ ਹੈ, ਇਹਦੇ 'ਚ ਸੋਧ ਕੀਤੀ ਜਾਵੇ। ਸਿੱਖਾਂ ਦੀ ਮਹਾਨ ਇਸ ਨਗਰੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਂ ਦੇ ਨਾਲ ਸੁਸ਼ੋਭਿਤ ਕੀਤਾ ਜਾਵੇ। ਔਰ ਇਸ ਤਰੀਕੇ ਦੀ ਮੈਂ ਹੋਰ ਐਗਜ਼ਾਮਪਲ ਦੇ ਰਿਹਾ ਕਿ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦਾ ਬੱਸ ਸਟੈਂਡ ਹੈ, ਉੱਥੇ ਵੀ ਸ਼੍ਰੀ ਸ਼ਬਦ ਦੇ ਨਾਲ ਅਨੰਦਪੁਰ ਸਾਹਿਬ ਨੂੰ ਸੰਬੋਧਨ ਕੀਤਾ ਗਿਆ। ਔਰ ਜੇ ਮੈਂ ਗੱਲ ਕਰਾਂ ਇੱਥੋਂ ਜਾਣ ਵਾਲੇ ਜਿਹੜੇ ਰਸਤੇ ਸ਼੍ਰੀ ਨੈਣਾ ਦੇਵੀ ਨੂੰ, ਮਾਤਾ ਨੈਣਾ ਦੇਵੀ ਦੇ ਉਸ ਸਥਾਨ ਨੂੰ ਜਿਹੜੇ ਰਸਤੇ ਜਾਂਦੇ ਆ, ਉੱਥੇ ਵੀ ਸਤਿਕਾਰ ਵਜੋਂ ਸ਼੍ਰੀ ਸ਼ਬਦ ਜਿਹੜਾ ਉਹ ਨਾਲ ਲਿਖਿਆ ਗਿਆ ਹੈ। ਸੋ ਮੈਂ ਇਸ ਗੱਲ ਦੀ ਮੰਗ ਕਰਦਾ ਕਿ ਇਹਦੀ ਤੁਰੰਤ ਸੋਧ ਕੀਤੀ ਜਾਵੇ, ਕਿਉਂਕਿ ਇਸ ਸਥਾਨ ਦੀ ਸਿੱਖਾਂ ਦੇ ਨਹੀਂ ਬਲਕਿ ਪੂਰੇ ਸੰਸਾਰ ਦੇ ਵਿੱਚ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਆ, ਗੁਰੂ ਨਾਨਕ ਨਾਮ ਲੇਵਾ ਸੰਗਤ ਆਉਂਦੀ ਹੈ, ਉਹਨਾਂ ਦੇ ਮਨ ਦੇ ਵਿੱਚ ਜੋ ਸਤਿਕਾਰ ਹੈ, ਉਹ ਸਤਿਕਾਰ ਜ਼ਰੂਰ ਸਰਕਾਰ ਨੂੰ ਵੀ ਬਹਾਲ ਕਰਨਾ ਚਾਹੀਦਾ। ਸੋ ਸ਼੍ਰੀ ਅਨੰਦਪੁਰ ਸਾਹਿਬ ਲਿਖ ਕੇ ਜਿਹੜੀ ਕਰੈਕਸ਼ਨ ਹੋਈ ਹੋਈ ਹੈ, ਉਹਨੂੰ ਜਿਹੜਾ ਸ਼ੁੱਧ ਕੀਤਾ ਜਾਵੇ।